ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਆਸਟ੍ਰੇਲੀਆ ਨਿਊਜ਼ ਬੁਲਟਨ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਰੁਖ ਕਰ ਲੈਂਦੇ ਹਾਂ ਇਸ ਵੇਲੇ ਦੇ ਹੈਡਲਾਈਨਸ ਵੱਲ। ਟਰੰਪ ਦੇ ਟੈਰਿਫ ਕਾਰਨ ਡਬਲਯੂ ਏ ਨੂੰ ਸਥਾਨਕ ਨਿਰਮਾਣ ਤੇ ਕਰਨਾ ਪਵੇਗਾ ਦੁੱਗਣਾ ਖਰਚ। ਟਰੰਪ ਦੇ ਟੈਰਿਫ ਕਾਨੂੰਨਾਂ ਕਾਰਨ ਮਸ਼ਹੂਰ ਕਾਰ ਬ੍ਰਾਂਡ ਕਰ ਸਕਦੇ ਨੇ ਕੀਮਤਾਂ ਵਿੱਚ ਵਾਧਾ, ਆਟੋ ਇੰਡਸਟਰੀ ਵਿੱਚ ਹੋ ਸਕਦੇ ਨੇ ਵੱਡੇ ਬਦਲਾਅ। ਆਸਟ੍ਰੇਲੀਆਈ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਨੂੰ ਫੋਟੋ ਖਿਚਵਾਉਣਾ ਪਿਆ ਮਹਿੰਗਾ, ਸਟੇਜ ਤੋਂ ਡਿੱਗਦੇ ਦੀ ਵੀਡੀਓ ਹੋਈ ਵਾਇਰਲ। ਪਹਿਲੀ ਵਾਰ ਆਸਟ੍ਰੇਲੀਆ ਵਿਦੇਸ਼ੀ ਧਰਤੀ ਤੇ ਖੇਡ ਸਕਦਾ ਹੈ ਦਿਨ ਰਾਤ ਦਾ ਟੈਸਟ। ਟੀਮ ਆਸਟ੍ਰੇਲੀਆ ਜੁਲਾਈ ਮਹੀਨੇ 'ਚ ਵੈਸਟ ਇੰਡੀਜ਼ ਦਾ ਕਰ ਸਕਦੀ ਹੈ ਦੌਰਾ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਡਬਲਯੂ ਏ ਦੇ ਪ੍ਰੀਮੀਅਰ ਰੋਜ਼ਰ ਕੁੱਕ ਦੇ ਮੁਤਾਬਿਕ ਅਮਰੀਕਾ ਦੇ ਸਾਰੇ ਵਿਦੇਸ਼ੀ ਆਯਾਤ ਤੇ ਲਗਾਏ ਭਾਰੀ ਟੈਰਿਫ ਨੇ ਰਾਜ ਸਰਕਾਰ ਨੂੰ ਸਥਾਨਕ ਤੌਰ ਤੇ ਨਿਰਮਾਣ ਕਰਨ ਦੀ ਆਪਣੀ ਰਣਨੀਤੀ ਤੇ ਦੁੱਗਣਾ ਜ਼ੋਰ ਤੇ ਖਰਚ ਕਰਨ ਲਈ ਮਜਬੂਰ ਕਰ ਦਿੱਤਾ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਆਪਣੀ ਲੰਬੇ ਸਮੇਂ ਤੋਂ ਉਡੀਕੀ ਜਾ ਰਹੀ ਮੁਕਤੀ ਦਿਵਸ ਵਪਾਰ ਨੀਤੀ ਦਾ ਐਲਾਨ ਕਰਨ ਤੋਂ ਬਾਅਦ ਅਮਰੀਕਾ ਸ਼ਨੀਵਾਰ ਤੋਂ ਆਸਟ੍ਰੇਲੀਆ ਤੋਂ ਆਉਣ ਵਾਲੇ ਸਮਾਨ ਸਮੇਤ ਆਯਾਤ ਤੇ ਘੱਟੋ-ਘੱਟ ਦਸ ਪ੍ਰਤੀਸ਼ਤ ਟੈਰਿਫ ਲਗਾਵੇਗਾ। ਦੱਸ ਦਈਏ ਕਿ ਵਾਈਟ ਹਾਊਸ ਦੁਆਰਾ ਜਾਰੀ ਕੀਤਾ ਗਿਆ ਸੈਂਤੀ ਪੰਨਿਆਂ ਦਾ ਦਸਤਾਵੇਜ਼ ਪੱਛਮੀ ਆਸਟ੍ਰੇਲੀਆ ਦੁਆਰਾ ਨਿਰਯਾਤ ਕੀਤੇ ਜਾਣ ਵਾਲੇ ਬਹੁਤ ਸਾਰੇ ਮਹੱਤਵਪੂਰਨ ਖਣਿਜਾਂ ਨੂੰ ਚੋਟ ਦਿੰਦਾ ਵੀ ਜਾਪ ਰਿਹਾ ਹੈ। ਵੀਰਵਾਰ ਸਵੇਰੇ ਕੁੱਕ ਨੇ ਕਿਹਾ ਕਿ ਇਸ ਦਾ ਮਤਲਬ ਹੈ ਕਿ ਡਬਲਯੂ ਨੂੰ ਆਪਣੀ ਆਰਥਿਕਤਾ ਨੂੰ ਵਿਭਿੰਨ ਬਣਾਉਣ ਤੇ ਪਹਿਲਾਂ ਨਾਲੋਂ ਵੱਧ ਧਿਆਨ ਕੇਂਦਰਿਤ ਕਰਨ ਦੀ ਜ਼ਰੂਰਤ ਪਵੇਗੀ। ਇਸ ਲਈ ਹੁਣ ਮੇਡ ਇਨ ਡਬਲਯੂ ਏ ਰਣਨੀਤੀ ਤਹਿਤ ਅਰਥ ਵਿਵਸਥਾ ਨੂੰ ਵਿਭਿੰਨ ਬਣਾਉਣ ਲਈ ਇਸ ਤੇ ਮਿਹਨਤ ਨੂੰ ਵੀ ਦੁੱਗਣਾ ਕਰਨਾ ਪਵੇਗਾ। ਇਹ ਟੈਰਿਫ ਅਜਿਹਾ ਕੁਝ ਨਹੀਂ ਹੈ ਜੋ ਇੱਕ ਨਜ਼ਦੀਕੀ ਅਤੇ ਭਰੋਸੇਮੰਦ ਦੋਸਤ ਦੇਸ਼ ਇੱਕ ਦੂਸਰੇ ਨਾਲ ਕਰਦਾ ਹੈ। ਸਪਸ਼ਟ ਤੌਰ ਤੇ ਇਹ ਨਿਰਾਸ਼ਾਜਨਕ ਹੈ। ਅਸੀਂ ਅਮਰੀਕੀ ਸਪਲਾਇਰਾਂ ਦੇ ਵੀ ਸਪਲਾਇਰ ਹਾਂ। ਉਦਾਹਰਣ ਵਜੋਂ ਚੀਨ ਅਤੇ ਜਾਪਾਨ ਨੂੰ ਆਸਟ੍ਰੇਲੀਆ ਲੋਹਾ ਪ੍ਰਦਾਨ ਕਰਦਾ ਹੈ ਤੇ ਇਸ ਦੇ ਅੰਤ ਵਿੱਚ ਜਦੋਂ ਉਤਪਾਦ ਤਿਆਰ ਹੁੰਦਾ ਹੈ, ਉਸ ਨੂੰ ਅਮਰੀਕਾ ਨੂੰ ਨਿਰਯਾਤ ਕੀਤਾ ਜਾਂਦਾ ਹੈ। ਇਸ ਲਈ ਪੂਰੇ ਚੱਕਰ ਵਾਸਤੇ ਟੈਰਿਫ ਕਾਫੀ ਉਲਝਣਦਾਰ ਪ੍ਰਭਾਵ ਦੇ ਰਿਹਾ ਹੈ। ਰੋਜ਼ਰ ਕੁੱਕ ਦੇ ਮੁਤਾਬਿਕ ਆਸਟ੍ਰੇਲੀਆ ਦਾ ਲੋਹੇ ਦਾ ਬਾਜ਼ਾਰ ਇਸ ਵੇਲੇ ਸਭ ਤੋਂ ਜ਼ਿਆਦਾ ਅਸੁਰੱਖਿਅਤ ਹੈ। ਫਿਰ ਵੀ ਉਹਨਾਂ ਨੇ ਲੋਕਾਂ ਨੂੰ ਭਰੋਸਾ ਦਿੱਤਾ ਹੈ ਕਿ ਨੱਬੇ ਪ੍ਰਤੀਸ਼ਤ ਲੋਹਾ ਜਾਂ ਚੀਨ ਦੇ ਸਟੀਲ ਉਤਪਾਦਨ ਦੀ ਅਸਲ ਵਿੱਚ ਉਹਨਾਂ ਦੀ ਘਰੇਲੂ ਆਰਥਿਕਤਾ ਦੁਆਰਾ ਖਪਤ ਕੀਤੀ ਜਾਂਦੀ ਹੈ। ਐਲਬਾਨੀਜ਼ ਸਰਕਾਰ ਨੇ ਜ਼ਰੂਰੀ ਖਣਿਜਾਂ ਦਾ ਰਣਨੀਤਿਕ ਭੰਡਾਰ ਬਣਾਉਣ ਦਾ ਵੀ ਐਲਾਨ ਕੀਤਾ ਹੈ, ਜਿਸ ਵਿੱਚ ਵੈਸਟਰਨ ਆਸਟ੍ਰੇਲੀਆ ਇੱਕ ਵੱਡੀ ਭੂਮਿਕਾ ਨਿਭਾ ਸਕਦਾ ਹੈ। ਆਸਟ੍ਰੇਲੀਆ ਦੇ ਕੁਝ ਮਸ਼ਹੂਰ ਕਾਰ ਬ੍ਰਾਂਡ ਇਸ ਗੱਲ ਤੇ ਵਿਚਾਰ ਕਰ ਰਹੇ ਨੇ ਕਿ ਜੁਲਾਈ ਤੋਂ ਬਾਜ਼ਾਰ ਤੋਂ ਮਸ਼ਹੂਰ ਕਾਰ ਮਾਡਲਾਂ ਨੂੰ ਵਾਪਸ ਬੁਲਾ ਲਿਆ ਜਾਵੇ, ਉਹ ਵੀ ਅਜਿਹੇ ਸਮੇਂ ਤੇ ਜਦੋਂ ਉਦਯੋਗ ਲਈ ਸਰਕਾਰ ਦੇ ਨਵੇਂ ਕਾਨੂੰਨ ਲਾਗੂ ਹੋਣੇ ਸ਼ੁਰੂ ਹੋ ਜਾਣਗੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵਿਦੇਸ਼ੀ ਆਟੋਮੋਬਾਈਲ ਤੇ ਟੈਰਿਫ ਲਗਾਉਣ ਦੇ ਐਲਾਨ ਨਾਲ ਇਹ ਸੈਕਟਰ ਬਹੁਤ ਅਨਿਸ਼ਚਿਤਤਾ ਦਾ ਸਾਹਮਣਾ ਕਰ ਰਿਹਾ ਹੈ। ਦੱਸ ਦਈਏ ਕਿ ਇਸ ਵਿੱਚ ਕੁਝ ਲੋਕਾਂ ਨੂੰ ਡਰ ਹੈ ਕਿ ਸਰਕਾਰ ਦਾ ਨਵਾਂ ਵਾਹਨ ਕੁਸ਼ਲਤਾ ਮਿਆਰ ਇੱਕ ਹੋਰ ਝਟਕਾ ਸਾਬਿਤ ਹੋ ਸਕਦਾ ਹੈ।
ਇਸ ਬਾਰੇ ਕੁਝ ਖਬਰਾਂ ਦੇ ਮੁਤਾਬਕ ਫੋਰ ਬਾਈ ਟੂ ਫੋਰਡ ਐਵਰੈਸਟ ਅਤੇ ਫੋਰ ਬਾਈ ਟੂ ਇਸੂਜ਼ੋ ਐਮ ਯੂ ਐਕਸ ਦੋ ਮਾਡਲ ਹਨ ਜਿਨ੍ਹਾਂ ਨੂੰ ਹਟਾਇਆ ਜਾ ਸਕਦਾ ਹੈ, ਕਿਉਂਕਿ ਐਨ ਵੀ ਈ ਐਸ ਉਹਨਾਂ ਨੂੰ ਉਹਨਾਂ ਦੇ ਵਪਾਰਕ ਫੋਰ ਬਾਈ ਫੋਰ ਰੂਪਾਂ ਦੇ ਮੁਕਾਬਲੇ ਸਖਤ ਨਿਯਮਾਂ ਵਾਲੀ ਯਾਤਰਾ ਕਾਰਾਂ ਵਜੋਂ ਸ਼੍ਰੇਣੀਬੱਧ ਕਰਦਾ ਹੈ। ਇਸੂਜ਼ੂ ਅਤੇ ਗ੍ਰੇਟ ਵਾਲ ਮੋਟਰਸ ਨੇ ਡੀਲਰਸ਼ਿਪਾਂ ਨੂੰ ਸੰਕੇਤ ਦਿੱਤਾ ਹੈ ਕਿ ਉਹ ਐਨ ਵੀ ਈ ਐਸ ਦੇ ਜੁਰਮਾਨੇ ਦੀ ਉਮੀਦ ਕਰ ਸਕਦੇ ਨੇ ਅਤੇ ਜਵਾਬ ਵਿੱਚ ਕੀਮਤਾਂ ਨੂੰ ਵਧਾਇਆ ਜਾ ਸਕਦਾ ਹੈ। ਦੋ ਉਦਯੋਗਿਕ ਹਸਤੀਆਂ ਨੇ ਇਹ ਵੀ ਦੱਸਿਆ ਹੈ ਕਿ ਟੋਇਟਾ ਲੈਂਡ ਕਰੂਜ਼ਰ ਤੱਕ ਜੋ ਪਹੁੰਚ ਹੁਣ ਤੱਕ ਹੈ, ਉਹ ਸੀਮਿਤ ਹੁੰਦੀ ਜਾ ਰਹੀ ਹੈ। ਹਾਲਾਂਕਿ ਟੋਇਟਾ ਦੇ ਮੁਤਾਬਿਕ ਉਹ ਵਪਾਰ ਦੇ ਸਾਧਨ ਦੇ ਤੌਰ ਤੇ ਵਾਹਨਾਂ ਦੀ ਸਪਲਾਈ ਨੂੰ ਪੱਕਾ ਕਰਨ ਵਾਲੇ ਨੇ। ਮਿਤਸੁਬਿਸ਼ੀ ਦਾ ਕਹਿਣਾ ਹੈ ਕਿ ਹਾਲਾਂਕਿ ਉਹ ਐਨ ਵੀ ਐਸ ਦਾ ਸਮਰਥਨ ਕਰਦੀ ਹੈ, ਪਰ ਇਲੈਕਟ੍ਰਿਕ ਵਾਹਨਾਂ ਲਈ ਸਰਕਾਰ ਦੀ ਉਸ ਕੋਲੋਂ ਮੰਗ ਉਹਨਾਂ ਦੀ ਉਮੀਦ ਮੁਤਾਬਿਕ ਨਹੀਂ ਚੱਲ ਰਹੀ। ਕਈ ਕਾਰ ਨਿਰਮਾਤਾ ਪਿਛਲੇ ਸਾਲ ਫਰਵਰੀ ਵਿੱਚ ਐਨ ਵੀ ਐਸ ਦੀ ਸ਼ੁਰੂਆਤ ਦੇ ਸਮਰਥਨ ਵਿੱਚ ਸਰਕਾਰ ਦੇ ਨਾਲ ਖੜੇ ਹੋਏ ਸਨ, ਜਿਸ ਵਿੱਚ ਉਹਨਾਂ ਦੁਆਰਾ ਵੇਚੀਆਂ ਜਾਣ ਵਾਲੀਆਂ ਕਾਰਾਂ ਦੇ ਕੁੱਲ ਫਲੀਟ ਨੂੰ ਔਸਤ ਕਾਰਬਨ ਨਿਕਾਸੀ ਸੀਮਾ ਤੋਂ ਹੇਠਾਂ ਰੱਖਣਾ ਜ਼ਰੂਰੀ ਹੈ, ਨਹੀਂ ਤਾਂ ਭਾਰੀ ਜੁਰਮਾਨੇ ਦਾ ਸਾਹਮਣਾ ਕਰਨਾ ਪਵੇਗਾ। ਪਿਛਲੇ ਸਾਲ ਤੋਂ ਪਹਿਲਾਂ ਆਸਟ੍ਰੇਲੀਆ ਰੂਸ ਦੇ ਨਾਲ-ਨਾਲ ਵਾਹਨ ਕੁਸ਼ਲਤਾ ਕਾਨੂੰਨਾਂ ਤੋਂ ਬਿਨਾਂ ਆਖਰੀ ਵੱਡਾ ਦੇਸ਼ ਸੀ ਅਤੇ ਉਹਨਾਂ ਦੀ ਘਾਟ ਦੇਸ਼ ਨੂੰ ਸਭ ਤੋਂ ਘੱਟ ਕੁਸ਼ਲ ਤੇ ਸਭ ਤੋਂ ਵੱਧ ਪ੍ਰਦੂਸ਼ਣ ਕਰਨ ਵਾਲੀਆਂ ਕਾਰਾਂ ਲਈ ਡੰਪਿੰਗ ਗਰਾਊਂਡ ਬਣਾਉਂਦੀ ਜਾ ਰਹੀ ਸੀ। ਪਰ ਸਮਾਂ ਲੰਘਣ ਦੇ ਨਾਲ ਆਸਟ੍ਰੇਲੀਆ ਵਿੱਚ ਇਲੈਕਟ੍ਰੀਕਲ ਵਹੀਕਲ ਦੀ ਵਿਕਰੀ ਲਗਾਤਾਰ ਵਧੀ ਹੈ। ਮਾਰਚ ਵਿੱਚ ਵਿਕਣ ਵਾਲੀਆਂ ਸਾਰੀਆਂ ਨਵੀਆਂ ਕਾਰਾਂ ਵਿੱਚੋਂ ਚੌਦਾਂ ਦਸ਼ਮਲਵ ਪੱਚੀ ਇਲੈਕਟ੍ਰਿਕ ਜਾਂ ਪਲੱਗ ਇਨ ਹਾਈਬ੍ਰਿਡ ਸਨ। ਟਰੰਪ ਦੇ ਫੈਸਲੇ ਤੋਂ ਬਾਅਦ ਆਟੋਮੋਬਾਈਲ ਇੰਡਸਟਰੀ ਵਿੱਚ ਕਈ ਤਰ੍ਹਾਂ ਦੇ ਵਿਗਾੜ ਪੈਦਾ ਹੋ ਸਕਦੇ ਨੇ। ਉਦਯੋਗ ਨੂੰ ਇਹ ਵੀ ਡਰ ਹੈ ਕਿ ਟਰੰਪ ਪ੍ਰਸ਼ਾਸਨ ਮਹਿੰਗਾਈ ਘਟਾਉਣ ਐਕਟ ਦੇ ਤਹਿਤ ਸ਼ੁਰੂ ਕੀਤੀਆਂ ਗਈਆਂ ਆਟੋ ਸਬਸਿਡੀਆਂ ਨੂੰ ਖਤਮ ਕਰਨ ਦੀ ਯੋਜਨਾ ਬਣਾ ਰਿਹਾ ਹੈ। ਇਸ ਤਰ੍ਹਾਂ ਦੇ ਮਾਹੌਲ ਵਿੱਚ ਕਈ ਵਾਰ ਨਿਰਮਾਤਾਵਾਂ ਨੇ ਪਿਛਲੀਆਂ ਇਲੈਕਟ੍ਰਿਕ ਵਾਹਨ ਵਚਨਬੱਧਤਾਵਾਂ ਤੋਂ ਪਿੱਛੇ ਹਟਣ ਦੀ ਸੋਚੀ ਹੈ, ਭਾਵੇਂ ਕਿ ਬਹੁਤ ਸਾਰੇ ਦੇਸ਼ ਇਲੈਕਟ੍ਰੀਕਲ ਵਹੀਕਲ ਨੂੰ ਵਰਤਣ ਦੀ ਸੋਚ ਤੇ ਹੀ ਜ਼ੋਰ ਦਿੰਦੇ ਨੇ ਤੇ ਕਈ ਬ੍ਰਾਂਡ ਇਸ ਗੱਲ ਤੇ ਵਿਚਾਰ ਕਰ ਰਹੇ ਨੇ ਕਿ ਕੀਮਤਾਂ ਵਧਾਈਆਂ ਜਾਣ ਜਾਂ ਫਿਰ ਸਪਲਾਈ ਨੂੰ ਸੀਮਤ ਕੀਤਾ ਜਾਵੇ। ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਨਾਲ ਇੱਕ ਅਣਸੁਖਾਵੀਂ ਘਟਨਾ ਵਾਪਰੀ ਹੈ, ਜਦੋਂ ਉਹ ਇੱਕ ਚੋਣ ਪ੍ਰੋਗਰਾਮ ਦੌਰਾਨ ਸਟੇਜ ਤੋਂ ਅਚਾਨਕ ਡਿੱਗ ਗਏ। ਇਹ ਘਟਨਾ ਨਿਊ ਸਾਊਥ ਵੇਲਜ਼ ਵਿੱਚ ਆਯੋਜਿਤ ਇੱਕ ਸਮਾਗਮ ਦੌਰਾਨ ਵਾਪਰੀ, ਜਿੱਥੇ ਪ੍ਰਧਾਨ ਮੰਤਰੀ ਅਲਬਨੀਜ਼ ਸਟੇਜ ਤੇ ਹੋਰਨਾਂ ਨਾਲ ਖੜੇ ਸਨ ਤੇ ਅਚਾਨਕ ਉਹਨਾਂ ਦੇ ਕਦਮ ਡਗਮਗਾ ਗਏ ਤੇ ਉਹ ਅਚਾਨਕ ਸਟੇਜ ਤੋਂ ਹੇਠਾਂ ਗਿਰ ਗਏ। ਦਰਅਸਲ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਸਟੇਜ ਤੇ ਫੋਟੋ ਖਿਚਵਾ ਰਹੇ ਸਨ। ਇਸ ਦੌਰਾਨ ਉਹ ਕੁਝ ਕਦਮ ਪਿੱਛੇ ਹਟੇ ਅਤੇ ਅਚਾਨਕ ਆਪਣਾ ਸੰਤੁਲਨ ਗੁਆ ਬੈਠੇ ਅਤੇ ਸਟੇਜ ਤੋਂ ਹੇਠਾਂ ਡਿੱਗ ਗਏ। ਪ੍ਰੋਗਰਾਮ ਵਿੱਚ ਮੌਜੂਦ ਲੋਕਾਂ ਨੇ ਤੁਰੰਤ ਉਹਨਾਂ ਦੀ ਦੇਖਭਾਲ ਕੀਤੀ ਅਤੇ ਉਹਨਾਂ ਦੀ ਹਾਲਤ ਦਾ ਜਾਇਜ਼ਾ ਲਿਆ। ਇਸ ਘਟਨਾ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ ਹੈ, ਜਿਸ ਤੇ ਲੋਕ ਵੱਖ-ਵੱਖ ਪ੍ਰਤੀਕਿਰਿਆਵਾਂ ਵੀ ਦੇ ਰਹੇ ਨੇ। ਇਸ ਘਟਨਾ ਤੋਂ ਬਾਅਦ ਪ੍ਰਧਾਨ ਮੰਤਰੀ ਅਲਬਨੀਜ਼ ਨੇ ਖੁਦ ਇਸ ਬਾਰੇ ਸਪਸ਼ਟੀਕਰਨ ਦਿੱਤਾ। ਉਹਨਾਂ ਕਿਹਾ, ਮੈਂ ਸਟੇਜ ਤੇ ਸੀ ਅਤੇ ਫੋਟੋ ਖਿੱਚਦੇ ਸਮੇਂ ਕੁਝ ਕਦਮ ਪਿੱਛੇ ਹਟ ਗਿਆ, ਪਰ ਸਟੇਜ ਉੱਥੇ ਹੀ ਖਤਮ ਹੋ ਗਿਆ ਅਤੇ ਮੈਂ ਡਿੱਗ ਪਿਆ।
ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਕੋਈ ਗੰਭੀਰ ਸੱਟ ਨਹੀਂ ਲੱਗੀ ਹੈ ਅਤੇ ਉਹ ਪੂਰੀ ਤਰ੍ਹਾਂ ਠੀਕ ਹਨ। ਜ਼ਿਕਰਯੋਗ ਹੈ ਕਿ ਆਸਟ੍ਰੇਲੀਆ ਵਿੱਚ ਆਮ ਚੋਣਾਂ ਦਾ ਐਲਾਨ ਹੋ ਗਿਆ ਹੈ ਅਤੇ ਤਿੰਨ ਮਈ ਨੂੰ VOTING ਹੋਣੀ ਹੈ। ਇਸ ਸੰਬੰਧ ਵਿੱਚ ਪ੍ਰਧਾਨ ਮੰਤਰੀ Anthony Albanese New South Wales ਵਿੱਚ ਇੱਕ ਚੋਣ ਪ੍ਰੋਗਰਾਮ ਵਿੱਚ ਪਹੁੰਚੇ ਸਨ। ਇਹ ਘਟਨਾ ਉਦੋਂ ਵਾਪਰੀ ਜਦੋਂ ਉਹ ਆਪਣੇ ਸਮਰਥਕਾਂ ਨਾਲ ਸਟੇਜ ਤੇ ਸਨ। ਪੀਐਮ ਅਲਬਾਨੀਜ਼ ਦੇ ਸਟੇਜ ਤੋਂ ਡਿੱਗਣ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ ਹੈ। ਕੁਝ ਲੋਕ ਇਸ ਨੂੰ ਮਜ਼ਾਕ ਵਜੋਂ ਦੇਖ ਰਹੇ ਹਨ, ਜਦੋਂ ਕਿ ਕੁਝ ਇਸ ਨੂੰ ਉਸ ਦੀ ਲਾਪਰਵਾਹੀ ਕਹਿ ਰਹੇ ਨੇ। ਹਾਲਾਂਕਿ ਉਹਨਾਂ ਦੇ ਸਮਰਥਕਾਂ ਨੇ ਸੁੱਖ ਦਾ ਸਾਹ ਲਿਆ ਜਦੋਂ ਪ੍ਰਧਾਨ ਮੰਤਰੀ ਨੇ ਖੁਦ ਦੱਸਿਆ ਕਿ ਉਹਨਾਂ ਨੂੰ ਕੋਈ ਗੰਭੀਰ ਸੱਟ ਨਹੀਂ ਲੱਗੀ। ਤੁਹਾਨੂੰ ਦੱਸ ਦਈਏ ਕਿ ਇਸ ਘਟਨਾ ਨੇ ਚੋਣ ਮਾਹੌਲ ਵਿੱਚ ਹਲਚਲ ਮਚਾ ਦਿੱਤੀ ਹੈ। ਹਾਲਾਂਕਿ ਪ੍ਰਧਾਨ ਮੰਤਰੀ ਅਲਬਨੀਜ਼ ਨੇ ਇਸ ਨੂੰ ਸਹਿਜਤਾ ਨਾਲ ਲਿਆ ਅਤੇ ਕਿਹਾ ਕਿ ਉਹ ਅੱਗੇ ਚੋਣ ਮੁਹਿੰਮ ਤੇ ਧਿਆਨ ਕੇਂਦਰਿਤ ਕਰਨਗੇ। ਆਸਟ੍ਰੇਲੀਆਈ ਕ੍ਰਿਕਟ ਟੀਮ ਵਿਸ਼ਵ ਟੈਸਟ ਚੈਂਪੀਅਨਸ਼ਿਪ ਦੇ ਚੌਥੇ ਐਡੀਸ਼ਨ ਦੀ ਸ਼ੁਰੂਆਤ ਵੈਸਟ ਇੰਡੀਜ਼ ਦੇ ਦੌਰੇ ਨਾਲ ਕਰੇਗੀ, ਜਿਸ ਵਿੱਚ ਉਹ ਜੂਨ ਅਤੇ ਜੁਲਾਈ ਦੇ ਮਹੀਨਿਆਂ ਵਿੱਚ ਮੇਜ਼ਬਾਨ ਟੀਮ ਵਿਰੁੱਧ ਤਿੰਨ ਮੈਚਾਂ ਦੀ ਟੈਸਟ ਲੜੀ ਖੇਡੇਗੀ। ਇਹ ਦੌਰਾ ਪੱਚੀ ਜੂਨ ਤੋਂ ਸ਼ੁਰੂ ਹੋਵੇਗਾ, ਜਦੋਂ ਕਿ ਲੜੀ ਦਾ ਆਖਰੀ ਟੈਸਟ ਮੈਚ ਬਾਰਾਂ ਜੁਲਾਈ ਤੋਂ ਖੇਡਿਆ ਜਾਵੇਗਾ। ਆਸਟ੍ਰੇਲੀਆਈ ਟੀਮ ਇਸ ਦੌਰੇ ਤੇ ਟੈਸਟ ਸੀਰੀਜ਼ ਦਾ ਆਖਰੀ ਮੈਚ ਡੇ ਨਾਈਟ ਮੈਚ ਦੇ ਰੂਪ ਵਿੱਚ ਖੇਡ ਸਕਦੀ ਹੈ, ਜਿਸ ਲਈ ਵੈਸਟ ਇੰਡੀਜ਼ ਕ੍ਰਿਕਟ ਬੋਰਡ ਆਪਣੀਆਂ ਤਿਆਰੀਆਂ ਨੂੰ ਅੰਤਿਮ ਰੂਪ ਦੇਣ ਵਿੱਚ ਲੱਗਿਆ ਹੋਇਆ ਹੈ। ਆਸਟ੍ਰੇਲੀਆਈ ਟੀਮ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਪਿੰਕ ਬਾਲ ਟੈਸਟ ਮੈਚ ਖੇਡ ਰਹੀ ਹੈ, ਜਿਸ ਵਿੱਚ ਉਸਨੇ ਹੁਣ ਤੱਕ ਇਹ ਸਾਰੇ ਮੈਚ ਘਰੇਲੂ ਮੈਦਾਨ ਵਿੱਚ ਖੇਡੇ ਨੇ। ਅਜਿਹੀ ਸਥਿਤੀ ਵਿੱਚ ਕੰਗਾਰੂ ਟੀਮ ਪਹਿਲੀ ਵਾਰ ਘਰ ਤੋਂ ਬਾਹਰ ਗੁਲਾਬੀ ਗੇਂਦ ਨਾਲ ਟੈਸਟ ਮੈਚ ਖੇਡ ਸਕਦੀ ਹੈ। ਜਦੋਂ ਕ੍ਰਿਕਟ ਵੈਸਟ ਇੰਡੀਜ਼ ਦੁਆਰਾ ਦੌਰੇ ਦਾ ਐਲਾਨ ਕੀਤਾ ਗਿਆ ਸੀ ਤਾਂ ਜਮੈਕਾ ਦੇ ਸਬੀਨਾ ਪਾਰਕ ਵਿੱਚ ਖੇਡੇ ਜਾਣ ਵਾਲੇ ਲੜੀ ਦੇ ਆਖਰੀ ਟੈਸਟ ਮੈਚ ਨੂੰ ਦਿਨ ਰਾਤ ਦੇ ਰੂਪ ਵਿੱਚ ਸੂਚੀਬੱਧ ਕੀਤਾ ਗਿਆ ਸੀ। E S P N Cricinfo ਦੇ ਅਨੁਸਾਰ ਕ੍ਰਿਕਟ ਆਸਟ੍ਰੇਲੀਆ ਨੇ ਇਸ ਡੇ ਨਾਈਟ ਟੈਸਟ ਮੈਚ ਲਈ ਆਪਣੀ ਸਹਿਮਤੀ ਦੇ ਦਿੱਤੀ ਹੈ, ਪਰ ਇਸ ਤੋਂ ਪਹਿਲਾਂ ਸਬੀਨਾ ਪਾਰਕ ਸਟੇਡੀਅਮ ਦੇ ਫਲੱਡ ਲਾਈਟ ਸਿਸਟਮ ਦੀ ਜਾਂਚ ਕੀਤੀ ਜਾਵੇਗੀ। ਇਸ ਸੰਬੰਧੀ ਕ੍ਰਿਕਟ ਆਸਟ੍ਰੇਲੀਆ ਦੇ ਕੁਝ ਮੈਂਬਰ ਅਪ੍ਰੈਲ ਮਹੀਨੇ ਵਿੱਚ ਹੀ ਜਮੈਕਾ ਦਾ ਦੌਰਾ ਕਰਕੇ ਤਿਆਰੀਆਂ ਦੀ ਜਾਂਚ ਕਰਨਗੇ। ਹੁਣ ਤੱਕ ਵੈਸਟ ਇੰਡੀਜ਼ ਨੇ ਸਿਰਫ ਇੱਕ ਵਾਰ ਪਿੰਕ ਬਾਲ ਟੈਸਟ ਮੈਚ ਦੀ ਮੇਜ਼ਬਾਨੀ ਕੀਤੀ ਹੈ, ਜਦੋਂ ਉਹਨਾਂ ਨੇ ਦੋ ਹਜ਼ਾਰ ਅਠਾਰਾਂ ਵਿੱਚ ਸ਼੍ਰੀਲੰਕਾ ਵਿਰੁੱਧ ਘਰੇਲੂ ਲੜੀ ਖੇਡੀ ਸੀ। ਬ੍ਰਿਜਟਾਊਨ ਮੈਦਾਨ ਤੇ ਖੇਡੇ ਗਏ ਪਿੰਕ ਬਾਲ ਟੈਸਟ ਮੈਚ ਵਿੱਚ ਵੈਸਟ ਇੰਡੀਜ਼ ਦੀ ਟੀਮ ਸ਼੍ਰੀਲੰਕਾ ਤੋਂ ਚਾਰ ਵਿਕਟਾਂ ਨਾਲ ਹਾਰ ਗਈ ਸੀ। ਜੇਕਰ ਅਸੀਂ ਆਸਟ੍ਰੇਲੀਆਈ ਟੀਮ ਦੀ ਗੱਲ ਕਰੀਏ ਤਾਂ ਉਹ ਲਗਭਗ ਦਸ ਸਾਲਾਂ ਬਾਅਦ ਵੈਸਟ ਇੰਡੀਜ਼ ਦਾ ਦੌਰਾ ਕਰ ਰਹੀ ਹੈ, ਜਿਸ ਵਿੱਚ ਉਹਨਾਂ ਨੇ ਆਖਰੀ ਵਾਰ ਦੋ ਹਜ਼ਾਰ ਪੰਦਰਾਂ ਵਿੱਚ ਮਾਈਕਲ ਕਲਾਰਕ ਦੀ ਕਪਤਾਨੀ ਵਿੱਚ ਇੱਥੇ ਦੌਰਾ ਕੀਤਾ ਸੀ। ਹਾਲ ਦੀ ਘੜੀ ਆਸਟ੍ਰੇਲੀਆ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।